ਸਵਰਾਜ ਦੀ ਕਹਾਵਤ ਆ ਵੀ ਸੌਜੀ ਲੈਣ ਗਏ ਟਰੈਕਟਰ ਲੈ ਜਾਂਦੇ।
ਹੂੰ।
ਸੁਣਿਆ ਹੋਊਗਾ।
ਹੂੰ।
ਅਗਲਾਂ ਦਾ ਵੀ ਯਾਰ ਘਰੋਂ ਤਾਂ ਸੌਜੀ ਲੈਣ ਗਏ, ਚੱਲ ਸਵਰਾਜ ਲੈ ਚੱਲੀਏ।
ਹੂੰ।
ਉਹ ਡੀਲਰ ਰੋਈ ਜਾਂਦੇ ਆ।
ਉਹ ਰੋਈ ਜਾਂਦੇ।
ਹਾਂ, ਉਹ ਆਂਦੇ ਦਸ ਪੱਲਿਓ, ਦਸ ਕਮਾਈ, ਵੀਹ ਕਮਾਈ, ਦਸ ਪੱਲਿਓ, ਆਹ ਹਾਲ ਹੋਈ ਜਾਂਦਾ। ਕੰਪਨੀ ਮਗਰੋਂ ਡਾਂਗ ਚੜਾਈ ਆਉਂਦੀ ਵੀ ਸੁੱਟੀ ਜੋ ਭਾਵੇਂ ਦਰਿਆ 'ਚ ਸੁੱਟ ਦਿਓ ਜਾ ਕੇ।
ਹੂੰ।
ਠੀਕ ਆ, ਉਹ ਕੰਪਨੀਆਂ ਜੇ ਇਹ ਤੇ ਫਿਰ ਵੀ ਚਲੋ ਵਧੀਆ ਵੀ ਇਹਨਾਂ ਦਾ ਕੋਈ ਜ਼ਿਆਦਾ ਪ੍ਰੈਸ਼ਰ ਨਹੀਂ, ਉਹਨਾਂ ਦਾ ਤਾਂ ਪ੍ਰੈਸ਼ਰ ਆ ਵੀ ਜਿਹੜੇ ਮਹੀਨੇ ਤੁਹਾਨੂੰ ਪੰਦਰਾਂ ਆਉਣੇ ਤੇ ਪੰਦਰਾਂ ਆ ਹੀ ਜਾਣੇ ਆ, ਦਸ ਆਉਣੇ ਤੇ ਆ ਹੀ ਜਾਣੇ, ਤੀਹ ਆਉਣੇ ਤੇ ਆ ਹੀ ਜਾਣੇ।
ਹੂੰ। ਹੂੰ।
ਤੁਸੀਂ ਉਹ ਭਾਵੇਂ ਸੁੱਟੋ ਤੇ ਭਾਵੇਂ ਵੇਚੋ। ਇਹ ਇਹ ਇਹਦੇ ਬਾਰੇ ਨਾ ਵੇਖ, ਅੱਜ ਹੁਣ ਚੱਲ ਆਪਾਂ ਬੋਲ ਹੀ ਪਏ, ਕੰਪਨੀਆਂ ਨੂੰ ਸੋਚਣਾ ਪਊ, ਜੇ ਡੀਲਰ ਨਹੀਂ ਨਾ ਬਚੂਗਾ ਤੇ ਕੰਪਨੀਆਂ ਕੱਲ ਆਉਣ ਵਾਲੇ ਸਮੇਂ 'ਚ ਸਾਲ ਡੇਢ ਦੋ 'ਚ ਕੰਪਨੀਆਂ ਵੀ ਘਾਟਾ ਖਾਣਗੀਆਂ।
ਤੇ ਫਿਰ ਤੁਹਾਡਾ ਹਾਂ, ਡੀਲਰ ਹੀ ਵੇਚ ਰਿਹਾ ਟਰੈਕਟਰਾਂ ਨੂੰ।
ਡੀਲਰ ਨੇ ਪੈਸੇ ਲਾਉਣੇ, ਜਾਂ ਤੇ ਤੁਸੀਂ ਡੀਲਰ ਤੇ ਪੈਸੇ ਨਾ ਲਾਓ, ਟਰੈਕਟਰ ਦੇਈ ਜਾਓ ਵੀ ਵੇਚ ਕੇ ਦੇਈ ਚੱਲ, ਪੈਸੇ ਡੀਲਰ ਨੇ ਲਾਉਣੇ, ਪੰਜ ਰੁਪਈਏ ਘੱਟ ਆ ਤੇ ਅਗਲਾ ਬਿੱਲ ਨਹੀਂ ਹੋਣਾ।
ਹੂੰ। ਹਾਂ, ਬੱਲ ਨਹੀਂ ਹੋਣਾ ਤੇ ਫਿਰ ਉਹਨਾਂ ਨਗਦ ਚੱਕਣੇ ਸਾਰੇ ਉੱਥੇ, ਇੱਕ ਮਿੰਟ ਦਾ ਆਧਾਰ ਨਹੀਂ।
ਸਮਝ ਗਏ ਨਾ? ਸਾਰ ਮੈਂ ਤੈਨੂੰ ਆਇਆ ਵੀ ਪੰਜ ਟਰੈਕਟਰਾਂ ਦੀ ਤੇਰੀ ਪੇਮੈਂਟ ਕੰਪਨੀ ਆ, ਪੰਜ ਰੁਪਈਏ ਘੱਟ ਚਾਰ ਬਿੱਲ ਹੋਣੇ, ਪੰਜਵਾਂ ਹੋਣਾ ਨਹੀਂ।
ਹੂੰ। ਇਹ ਪਹਿਲਾਂ ਪੈਸੇ ਪਾਓ।
ਪੰਜ ਰੁਪਈਏ ਵੀ ਘੱਟ ਆ ਤੇ ਜਿਵੇਂ ਸੈਟੀਆਂ 'ਚ ਹੁੰਦਾ ਨਾ, ਕਈਆਂ ਸੈਟੀਆਂ 'ਚ ਚੱਲਿਆ ਇਹਨਾਂ ਤੇ ਕਈਆਂ 'ਚ ਹੁੰਦਾ ਪਹਿਲਾਂ ਪੰਜ ਉਹ ਵੀ ਤਾਰ ਤੇ ਤੇਰੀ ਗਾਂ ਖਾਦ ਖੂਦ ਮਿਲਣੀ ਨਹੀਂ ਤੇ ਨਹੀਂ ਮਿਲਣੀ।
ਹੂੰ। ਨਹੀਂ ਤੇ ਨਹੀਂ ਮਿਲਣੀ।
ਐਵੇਂ ਕੰਪਨੀਆਂ ਦਾ, ਪਰ ਇਹ ਮਰਨਗੀਆਂ ਆਉਣ ਵਾਲੇ ਸਮੇਂ 'ਚ।
ਜ਼ਿਮੀਦਾਰ ਇਹ ਤਾਂ ਸੋਚਣਗੀਆਂ ਤੇ ਫੇਰ ਆ, ਨਹੀਂ ਤੇ ਡੀਲਰ ਕੀ ਕਰੇ ਇਕੱਲਾ?
ਠੀਕ ਹੈ ਨਾ? ਜੇ ਡੀਲਰ ਨੂੰ ਜਿਹੜੀ ਜਿਹੜੀ ਕੰਪਨੀ ਡੀਲਰ ਦਾ ਨਾਂ ਸੋਚੂ ਉਹ ਮਰੂ ਹੀ ਮਰੂ, ਅੱਜ ਵੀ ਮਰੀ ਤੇ ਕੱਲ ਵੀ ਮਰੀ।
ਉਹ ਮਰੇਗੀ ਨਾ।
ਡੀਲਰ ਤੇ ਮਾਰੀ ਜਾਂਦੇ ਆ।
ਹੂੰ।